ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਮੈਂ ਬਹੁਤ ਸੋਹਣੀ ਸੀ ਤੇ ਆਪਣੇ ਘਰ ਵਿੱਚ ਇਕੱਲੀ ਰਹਿੰਦੀ ਸੀ। ਇੱਕ ਦਿਨ ਸੋਲਾਂ ਕੁ ਸਾਲ ਦਾ ਮੁੰਡਾ ਮੇਰੇ ਕੋਲ ਆਇਆ ਤੇ ਮੈਨੂੰ ਇੱਦਾਂ ਦੀ ਖਵਾਇਸ਼ ਦੱਸੀ ਜਿਹਨੂੰ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇੰਨਾ ਛੋਟਾ ਬੱਚਾ ਇੱਦਾਂ ਦੀ ਖਵਾਇਸ਼ ਰੱਖ ਸਕਦਾ ਹੈ। ਪਰ ਕੀ ਕਰਦੀ, ਮੈਂ ਸੋਹਣੀ ਸੀ ਤੇ ਮੈਨੂੰ ਪੈਸਿਆਂ ਦੀ ਬਹੁਤ ਲੋੜ ਸੀ। ਮੈਂ ਸੋਚਿਆ ਕਿ ਇਹ ਬੱਚਾ ਮੇਰਾ ਕੀ ਵਿਗਾੜ ਲਊਗਾ, ਵੱਧ ਤੋਂ ਵੱਧ ਪੰਜ ਜਾਂ ਸੱਤ ਮਿੰਟ ਹੀ ਟਿਕ ਸਕਦਾ ਹੈ, ਫਿਰ ਮੇਰਾ ਤਾਂ ਦੋਨੇ ਵੱਲੋਂ ਫਾਇਦਾ ਹੀ ਸੀ। ਇਹੀ ਸੋਚ ਕੇ ਮੈਂ ਉਹਦੀ ਗੱਲ ਮੰਨੀ ਤੇ ਉਹ ਆਪਣੀ ਖਵਾਇਸ਼ ਪੂਰੀ ਕਰ ਲਵੇ। ਪਰ ਜਿਹਨੂੰ ਮੈਂ ਬੱਚਾ ਸਮਝ ਕੇ ਹਾਂ ਕਰ ਦਿੱਤੀ, ਉਹਨੇ ਤਾਂ ਸਾਰੀ ਰਾਤ ਮੇਰੀਆਂ ਚੀਕਾਂ ਕਢਵਾ ਦਿੱਤੀਆਂ। ਮੇਰੀ ਉਮਰ ਉਨੱਤੀ ਸਾਲ ਦੀ ਸੀ, ਪਰ ਮੈਂ ਆਪਣੀ ਉਮਰ ਤੋਂ ਕਿਤੇ ਛੋਟੀ ਲੱਗਦੀ ਸੀ। ਮੈਨੂੰ ਪੈਸਿਆਂ ਦੀ ਬਹੁਤ ਲੋੜ ਹੁੰਦੀ ਸੀ, ਪਰ ਕੋਈ ਤਰੀਕਾ ਸਮਝ ਨਹੀਂ ਆਉਂਦਾ ਸੀ ਕਿਉਂਕਿ ਮੇਰਾ ਘਰ ਵਾਲਾ ਬਿਮਾਰ ਰਹਿੰਦਾ ਸੀ। ਇੱਕ ਦਿਨ ਮੈਂ ਘਰੇ ਇਕੱਲੀ ਸੀ ਤੇ ਬਿਨਾਂ ਚੁੰਨੀ ਤੋਂ ਹੀ ਕੰਮ ਕਰਦੀ ਸੀ। ਜਦੋਂ ਉਹ ਸੋਲਾਂ ਸਾਲ ਦਾ ਮੁੰਡਾ ਘਰੇ ਆਇਆ, ਉਹ ਮੈਨੂੰ ਜਿੱਦਾਂ ਦੇਖਦਾ ਸੀ, ਮੈਨੂੰ ਸਮਝ ਆ ਗਿਆ ਸੀ ਕਿ ਉਹ ਕੀ ਚਾਹੁੰਦਾ ਹੈ। ਮੈਨੂੰ ਬੁਲਾਉਣ ਤੋਂ ਬਾਅਦ ਉਹਨੇ ਕਿਹਾ, ਮੈਡਮ ਜੀ, ਮੈਂ ਇਕੱਲਾ ਹਾਂ ਤੇ ਇਕੱਲਾ ਹੀ ਆਪਣਾ ਮਾਮਲਾ ਤੈਅ ਕਰਨਾ ਚਾਹੁੰਦਾ ਹਾਂ। ਇੱਕ ਵਾਰ ਦੇ ਕੇ ਤਾਂ ਦੇਖੋ, ਮੈਂ ਤੁਹਾਨੂੰ ਸ਼ਰਮਿੰਦਾ ਨਹੀਂ ਕਰੂੰਗਾ, ਬਲਕਿ ਤੁਹਾਡੀ ਜ਼ਰੂਰਤ ਤੇ ਬਹੁਤ ਖਰਾ ਉਤਰੂੰਗਾ। ਮੈਂ ਸਿਰ ਤੋਂ ਪੈਰਾਂ ਤੱਕ ਉਹਨੂੰ ਦੇਖਿਆ, ਉਹ ਕਾਫੀ ਸਿਹਤਮੰਦ ਸੀ ਪਰ ਉਮਰ ਵਿੱਚ ਛੋਟਾ ਸੀ। ਮੈਂ ਉਹਦੇ ਤੋਂ ਮਾਫ਼ੀ ਮੰਗੀ ਤੇ ਕਿਹਾ, ਮੈਂ ਤੇਰੇ ਨਾਲ ਇੱਦਾਂ ਦਾ ਕੁਝ ਨਹੀਂ ਕਰ ਸਕਦੀ, ਤੂੰ ਹਜੇ ਛੋਟਾ ਹੈ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਗੱਲਾਂ ਦੇ ਲਈ ਹਜੇ ਤੇਰੀ ਉਮਰ ਹੈ। ਉਹ ਮੁਸਕਰਾ ਕੇ ਕਹਿਣ ਲੱਗਾ, ਦੀਦੀ, ਮੇਰਾ ਪੰਜ ਸਾਲ ਦਾ ਤਜਰਬਾ, ਮੈਂ ਦਸ ਸਾਲ ਦਾ ਸੀ ਜਦੋਂ ਤੋਂ ਇਹ ਕੰਮ ਕਰਦਾ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੈਂ ਇਕੱਲਾ ਹਾਂ, ਆਪਣੇ ਕੰਮ ਵਿੱਚ ਮੈਂ ਬਹੁਤ ਮਾਹਰ ਹਾਂ, ਤੂੰ ਮੇਰੇ ਤੇ ਭਰੋਸਾ ਕਰ, ਮੈਂ ਤੈਨੂੰ ਪਛਤਾਉਣ ਨਹੀਂ ਦੇਵਾਂਗਾ, ਬਲਕਿ ਤੂੰ ਆਪਣੇ ਫੈਸਲੇ ਤੇ ਖੁਸ਼ ਹੋਵੇਂਗੀ। ਇਸ ਵਾਰ ਮੈਂ ਵਾਕਿਆ ਹੀ ਹੈਰਾਨ ਹੋਈ ਕਿ ਉਹ ਇਕੱਲਾ ਕਿੱਦਾਂ ਇਹ ਸਭ ਕੁਝ ਕਰ ਸਕਦਾ। ਮੈਂ ਉਹਨੂੰ ਪੁੱਛਿਆ ਕਿ ਤੇਰੇ ਮਾਂ-ਪਿਓ ਕਿੱਥੇ ਆ? ਉਹ ਕਹਿਣ ਲੱਗਿਆ, ਮੈਂ ਇਕੱਲਾ, ਪਹਿਲਾਂ ਵੀ ਮੈਂ ਇੱਥੇ ਹੀ ਤੁਰਿਆ ਫਿਰਦਾ ਸੀ, ਫਿਰ ਮੈਂ ਇਹ ਵਾਲਾ ਕੰਮ ਸ਼ੁਰੂ ਕਰ ਦਿੱਤਾ, ਕੰਮ ਚੱਲ ਪਿਆ ਸੀ, ਹੁਣ ਮੈਂ ਕੰਮ ਵਧਾਉਣਾ ਚਾਹੁੰਦਾ, ਇਸ ਲਈ ਤੁਹਾਡੇ ਘਰ ਗੱਲ ਕਰਨ ਲਈ ਆਇਆ। ਜੇ ਤੁਸੀਂ ਮੇਰਾ ਸਾਥ ਦਿਓਗੇ ਤਾਂ ਮੈਂ ਤੁਹਾਡੇ ਵੀ ਬਹੁਤ ਕੰਮ ਆਊਂਗਾ। ਉਹਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਸੀ। ਮੈਨੂੰ ਵਾਕਿਆ ਕਿਸੇ ਇੱਦਾਂ ਦੇ ਬੱਚੇ ਦੀ ਲੋੜ ਸੀ ਜੋ ਉੱਪਰਲੇ ਕੰਮ ਕਰ ਦਿੰਦਾ।
ਆਪ ਮੈਨੂੰ ਇਹ ਆਫਰ ਦਿੰਦਾ ਪਿਆ ਸੀ। ਦੂਸਰੀ ਗੱਲ ਇਹ ਸੀ ਕਿ ਉਹਦੇ ਨਾਲ ਇਹ ਕੁਝ ਕਰਨ ਨਾਲ ਮੈਨੂੰ ਮਹੀਨੇ ਦੀ ਰਕਮ ਮਿਲ ਜਾਂਦੀ, ਜਿਹਦੇ ਨਾਲ ਮੇਰਾ ਗੁਜ਼ਾਰਾ ਹੋ ਜਾਣਾ ਸੀ। ਪਰ ਫਿਰ ਇਹ ਖਿਆਲ ਆਇਆ ਕਿ ਜੇ ਇਹ ਮੈਨੂੰ ਟਾਈਮ ਤੇ ਪੈਸੇ ਨਾ ਦੇ ਸਕਿਆ ਤਾਂ ਮੇਰੇ ਲਈ ਔਖਾ ਹੋ ਜਾਊਗਾ। ਉਹ ਸੋਲਾਂ ਸਾਲ ਦਾ ਸੀ, ਮੈਂ ਉਹਨੂੰ ਹਰ ਗੱਲ ਮਨਵਾ ਸਕਦੀ ਸੀ। ਇਸ ਲਈ ਮੈਂ ਆਪਣਾ ਫਾਇਦਾ ਦੇਖ ਕੇ ਇਹ ਗੱਲ ਪੱਕੀ ਕੀਤੀ। ਕਿਉਂਕਿ ਮੈਂ ਇਕੱਲੀ ਸੀ, ਮੈਂ ਘਰ ਦੀ ਦੁਕਾਨ ਕਿਰਾਏ ਤੇ ਦਿੱਤੀ ਸੀ। ਉਹਦਾ ਨਾਮ ਅਮਿਤ ਸੀ। ਕਹਿਣ ਲੱਗਿਆ, ਮੈਂ ਦੁਕਾਨ ਵਿੱਚ ਰਹੂੰਗਾ, ਮੇਰੇ ਅੱਗੇ ਪਿੱਛੇ ਕੋਈ ਨਹੀਂ। ਹੁਣ ਤੱਕ ਮੈਂ ਇਹ ਕੰਮ ਸੜਕਾਂ ਤੇ ਹੀ ਕਰ ਰਿਹਾ ਸੀ, ਪਰ ਹੁਣ ਦੁਕਾਨ ਵਿੱਚ ਕਰੂੰਗਾ। ਮੈਨੂੰ ਕੋਈ ਇਤਰਾਜ਼ ਹੋ ਸਕਦਾ ਹੈ? ਦੁਕਾਨ ਹੀ ਤਾਂ ਸੀ। ਮੈਂ ਕਿਹਾ, ਜੋ ਤੈਨੂੰ ਠੀਕ ਲੱਗਦਾ ਕਰ, ਬਸ ਮੈਨੂੰ ਟਾਈਮ ਤੇ ਪੈਸੇ ਦੇ। ਫਿਰ ਉਹਨੇ ਦੁਕਾਨ ਵਿੱਚ ਔਰਤਾਂ ਦੇ ਸਮਾਨ ਦੀਆਂ ਕੁਝ ਚੀਜ਼ਾਂ ਰੱਖੀਆਂ। ਇਹ ਦੇਖ ਕੇ ਮੈਂ ਹੈਰਾਨ ਰਹਿ ਗਈ। ਦੋ ਤਿੰਨ ਦਿਨ ਪਹਿਲਾਂ ਹੀ ਉਹਦਾ ਕੰਮ ਚੱਲ ਪਿਆ ਸੀ। ਸਾਰਾ ਦਿਨ ਉਹ ਦੁਕਾਨ ਖੋਲ੍ਹ ਕੇ ਕੰਮ ਕਰਦਾ। ਉਹਦੀ ਦੁਕਾਨ ਤੇ ਔਰਤਾਂ ਦੀ ਲਾਈਨ ਲੱਗੀ ਰਹਿੰਦੀ ਸੀ। ਰਾਤ ਦੇ ਵੇਲੇ ਦੁਕਾਨ ਵਿੱਚ ਹੀ ਸੌਂ ਜਾਂਦਾ। ਇੰਨੇ ਦਿਨਾਂ ਤੋਂ ਇਹ ਦੁਕਾਨ ਖਾਲੀ ਸੀ। ਪਹਿਲਾਂ ਜਦੋਂ ਕਦੀ ਇਹ ਕਿਰਾਏ ਤੇ ਸੀ ਤਾਂ ਕੋਈ ਗਾਹਕ ਨਹੀਂ ਆਉਂਦਾ ਸੀ। ਕਿੰਨੀ ਵਾਰ ਮੈਂ ਦੁਕਾਨ ਕਿਰਾਏ ਤੇ ਦਿੱਤੀ ਸੀ, ਪਰ ਸਾਰਿਆਂ ਨੇ ਇਹ ਕਹਿ ਕੇ ਛੱਡ ਦਿੱਤੀ ਕਿ ਇਹ ਥਾਂ ਕੰਮ ਦੇ ਲਈ ਸਹੀ ਨਹੀਂ। ਮੈਂ ਤਾਂ ਇਹੀ ਉਮੀਦ ਛੱਡ ਦਿੱਤੀ ਸੀ ਕਦੀ ਇਹ ਦੁਕਾਨ ਕਿਰਾਏ ਤੇ ਵੀ ਚੱਲੂਗੀ ਜਾਂ ਨਹੀਂ, ਪਰ ਉਸ ਬੱਚੇ ਨੇ ਨਾ ਸਿਰਫ ਸਹੀ ਤਰੀਕੇ ਨਾਲ ਪੈਸਾ ਦਾ ਕਿਰਾਇਆ ਦਿੱਤਾ, ਬਲਕਿ ਉਹਨੇ ਤਾਂ ਆਪਣਾ ਕੰਮ ਵੀ ਚਲਾ ਲਿਆ। ਹੁਣ ਅਜੀਬ ਗੱਲ ਇਹ ਸੀ ਕਿ ਉਹਨਾਂ ਔਰਤਾਂ ਦਾ ਸਮਾਨ ਦੁਕਾਨ ਵਿੱਚ ਰੱਖਿਆ ਸੀ। ਔਰਤਾਂ ਉਸ ਬੱਚੇ ਕੋਲੋਂ ਸਮਾਨ ਖਰੀਦਣ ਲਈ ਆਉਂਦੀਆਂ ਸੀ। ਦਿਨ ਲੰਘਦੇ ਗਏ। ਮੇਰੀ ਤੇ ਅਮਿਤ ਦੀ ਚੰਗੀ ਗੱਲਬਾਤ ਹੋ ਗਈ ਸੀ। ਉਹ ਮੇਰੇ ਛੋਟੇ-ਮੋਟੇ ਕੰਮ ਕਰਨ ਲੱਗ ਪਿਆ ਸੀ। ਜਦੋਂ ਕਦੀ ਕੁਝ ਚੰਗਾ ਬਣਾਉਂਦੀ ਤਾਂ ਉਹਦੀ ਦੁਕਾਨ ਤੇ ਭੇਜ ਦਿੰਦੀ ਸੀ। ਦੁਕਾਨ ਤੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਦਰਵਾਜ਼ਾ ਸੀ। ਲੋੜ ਪੈਣ ਤੇ ਦਰਵਾਜ਼ਾ ਖੋਲ੍ਹ ਕੇ ਅਮਿਤ ਨਾਲ ਗੱਲ ਵੀ ਕਰ ਲੈਂਦੀ ਸੀ। ਹੌਲੀ-ਹੌਲੀ ਸਾਡੀ ਦੋਸਤੀ ਹੋ ਗਈ ਸੀ। ਮੈਂ ਵੀ ਕਈ ਤਰ੍ਹਾਂ ਬੇਚੈਨ ਜਿਹੀ ਹੋਈ ਸੀ, ਇਸ ਲਈ ਮੈਂ ਅਮਿਤ ਦਾ ਸਹਾਰਾ ਮਿਲ ਗਿਆ ਸੀ। ਮੇਰੇ ਬੱਚੇ ਨਹੀਂ ਸੀ। ਮੇਰਾ ਘਰ ਵਾਲਾ ਜਿਹਨੂੰ ਅਟੈਕ ਹੋਇਆ ਸੀ, ਉਸ ਤੋਂ ਬਾਅਦ ਉਹ ਮੰਜੇ ਤੇ ਹੀ ਪੈ ਗਿਆ ਸੀ। ਘਰ ਦਾ ਗੁਜ਼ਾਰਾ ਮਸਾਂ ਹੀ ਹੁੰਦਾ ਸੀ। ਕਦੇ ਕੋਈ ਮਦਦ ਲਈ ਪੈਸੇ ਦੇ ਜਾਂਦਾ ਤੇ ਕਦੇ ਕੋਈ। ਏਦਾਂ ਦੁਕਾਨ ਤੋਂ ਮਿਲਣ ਵਾਲੇ ਪੈਸਿਆਂ ਤੋਂ ਮੇਰਾ ਗੁਜ਼ਾਰਾ ਹੋ ਜਾਂਦਾ ਸੀ। ਇਸ ਲਈ ਮੈਂ ਆਪ ਅਮਿਤ ਨਾਲ ਦੋਸਤੀ ਵਧਾਈ ਤਾਂ ਉਹ ਦੁਕਾਨ ਛੱਡ ਕੇ ਨਾ ਜਾਵੇ, ਮੇਰੀ ਆਮਦਨੀ ਬਣੀ ਰਹੇ। ਪਰ ਮੈਨੂੰ ਕੀ ਪਤਾ ਸੀ, ਜਿਹਨੂੰ ਮੈਂ ਸੋਲਾਂ ਸਾਲ ਦਾ ਮਾਸੂਮ ਬੱਚਾ ਸਮਝਦੀ ਸੀ, ਉਹ ਇੰਨਾ ਸਿੱਧਾ ਸਾਦਾ ਨਹੀਂ ਸੀ। ਉਸ ਬੱਚੇ ਨੇ ਤਾਂ ਕੁਝ ਹੀ ਦਿਨਾਂ ਵਿੱਚ ਮੇਰੀ ਦੁਨੀਆ ਪਲਟ ਦਿੱਤੀ ਸੀ। ਸਾਡੇ ਦੋਨਾਂ ਵਿੱਚ ਕੁਝ ਜ਼ਿਆਦਾ ਹੀ ਦੋਸਤੀ ਹੋ ਗਈ ਸੀ ਤਾਂ ਮੈਂ ਉਹਨੂੰ ਆਪਣੇ ਘਰ ਆਉਣ ਦੀ ਇਜਾਜ਼ਤ ਵੀ ਦੇ ਦਿੱਤੀ। ਹੁਣ ਕੁਝ ਕੰਮ ਵਗੈਰਾ ਦੇ ਲਈ ਮੇਰੇ ਘਰ ਆਉਂਦਾ ਸੀ।
ਬਾਕੀ ਟਾਈਮ ਤਾਂ ਦੁਕਾਨ ਤੇ ਹੀ ਰਹਿੰਦਾ ਸੀ। ਮੇਰੇ ਘਰ ਵਾਲੇ ਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਮੇਰੇ ਲਈ ਉਹ ਸੋਲਾਂ ਸਾਲ ਦਾ ਬੱਚਾ ਸੀ। ਬਲਕਿ ਅਮਿਤ ਦੇ ਹੋਣ ਨਾਲ ਮੇਰੀ ਜ਼ਿੰਦਗੀ ਵਿੱਚ ਰੌਣਕ ਜਿਹੀ ਆ ਗਈ ਸੀ। ਹੁਣ ਮੈਂ ਪਹਿਲਾਂ ਦੀ ਤਰ੍ਹਾਂ ਉਦਾਸ ਨਹੀਂ ਰਹਿੰਦੀ ਸੀ, ਬਲਕਿ ਕੋਈ ਗੱਲ ਹੁੰਦੀ ਤਾਂ ਅਮਿਤ ਨੂੰ ਕਹਿ ਦਿੰਦੀ। ਮੌਸਮ ਬਦਲਣ ਦੇ ਕਰਕੇ ਮੇਰੇ ਘਰ ਵਾਲੇ ਦੀ ਸਿਹਤ ਕਾਫੀ ਵਿਗੜਨ ਲੱਗ ਪਈ ਸੀ। ਮੇਰੇ ਕੋਲ ਹਸਪਤਾਲ ਜਾਣ ਲਈ ਪੈਸੇ ਨਹੀਂ ਸੀ। ਇੱਕ ਦਿਨ ਇੱਦਾਂ ਹੀ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਅਮਿਤ ਨੇ ਮੈਨੂੰ ਦੇਖਿਆ ਤੇ ਪੁੱਛਣ ਲੱਗਿਆ, ਕੀ ਗੱਲ ਹੋ ਗਈ, ਤੂੰ ਕਿਉਂ ਰੋਂਦੀ ਹੈ? ਮੈਂ ਉਹਨੂੰ ਦੱਸਿਆ ਕਿ ਮੇਰਾ ਘਰ ਵਾਲਾ ਠੀਕ ਨਹੀਂ, ਉਹਨੂੰ ਹਸਪਤਾਲ ਲੈ ਕੇ ਜਾਣਾ, ਪਰ ਮੇਰੇ ਕੋਲ ਪੈਸੇ ਨਹੀਂ। ਮੈਂ ਹੁਣ ਇਸ ਜ਼ਿੰਦਗੀ ਤੋਂ ਤੰਗ ਆ ਗਈ ਹਾਂ, ਇਕੱਲੀ ਹੀ ਸਾਰੀਆਂ ਮੁਸ਼ਕਲਾਂ ਨਾਲ ਲੜਦੀ ਹਾਂ। ਮੇਰੇ ਘਰ ਵਾਲਾ ਤਾਂ ਮੇਰੇ ਸਹਾਰੇ ਬਿਨਾਂ ਬਿਸਤਰੇ ਤੋਂ ਵੀ ਉੱਠ ਨਹੀਂ ਸਕਦਾ। ਜੇ ਮੇਰਾ ਕੋਈ ਬੱਚਾ ਹੁੰਦਾ ਤਾਂ ਸ਼ਾਇਦ ਮੇਰੀ ਜ਼ਿੰਦਗੀ ਸੌਖੀ ਹੋ ਜਾਂਦੀ। ਕਿਸੇ ਕਮਜ਼ੋਰ ਟਾਈਮ ਵਿੱਚ ਮੈਂ ਆਪਣੇ ਦਿਲ ਦਾ ਹਾਲ ਅਮਿਤ ਨੂੰ ਦੱਸ ਦਿੱਤਾ ਸੀ। ਮੇਰੀ ਗੱਲ ਸੁਣ ਕੇ ਉਹ ਮੁਸਕਰਾਇਆ ਤੇ ਕਹਿਣ ਲੱਗਿਆ, ਤੂੰ ਬੱਚਾ ਲੈ ਸਕਦੀ ਹੈ, ਇਹਦੇ ਵਿੱਚ ਕੀ ਪਰੇਸ਼ਾਨੀ? ਅਮਿਤ ਦੀ ਗੱਲ ਤੇ ਮੈਨੂੰ ਸ਼ਰਮਿੰਦਗੀ ਜਿਹੀ ਹੋ ਗਈ। ਮੈਂ ਉਹਨੂੰ ਕਿੱਦਾਂ ਦੱਸਦੀ ਕਿ ਮੇਰਾ ਘਰ ਵਾਲਾ ਤਾਂ ਬਿਮਾਰ ਸੀ, ਉਹ ਇਸ ਕਾਬਲ ਨਹੀਂ ਸੀ ਕਿ ਅਸੀਂ ਬੱਚਾ ਲੈ ਸਕਦੇ। ਵਿਆਹ ਦੇ ਸ਼ੁਰੂ ਵਿੱਚ ਹੀ ਮੇਰਾ ਘਰ ਵਾਲਾ ਨਹੀਂ ਚਾਹੁੰਦਾ ਸੀ ਕਿ ਅਸੀਂ ਇਸ ਬੱਚੇ ਦੇ ਝੰਜਟ ਵਿੱਚ ਪਈਏ। ਜਦੋਂ ਸਾਨੂੰ ਬੱਚੇ ਦੀ ਜ਼ਰੂਰਤ ਮਹਿਸੂਸ ਕੀਤੀ ਤਾਂ ਉਹ ਇਸ ਕਾਬਲ ਨਹੀਂ ਰਿਹਾ ਕਿ ਬੱਚਾ ਪੈਦਾ ਕਰ ਸਕੇ। ਉਹਨੂੰ ਜਦੋਂ ਤੋਂ ਅਟੈਕ ਹੋਇਆ, ਉਸ ਤੋਂ ਬਾਅਦ ਉਹ ਕਿਸੇ ਕਾਬਲ ਹੀ ਨਹੀਂ ਰਿਹਾ। ਪਿਆਰ ਦਾ ਵਿਆਹ ਹੌਲੀ-ਹੌਲੀ ਮਜਬੂਰੀ ਦਾ ਵਿਆਹ ਬਣ ਗਿਆ ਸੀ। ਹੁਣ ਮੈਂ ਮਜਬੂਰੀ ਵਿੱਚ ਇਹਦਾ ਸਾਥ ਨਿਭਾ ਰਹੀ ਸੀ, ਕਿਉਂਕਿ ਇਹਦੇ ਇਲਾਵਾ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਅਮਿਤ ਨੇ ਸ਼ਾਇਦ ਮੇਰੇ ਚਿਹਰੇ ਨੂੰ ਪੜ੍ਹ ਲਿਆ ਸੀ। ਕਹਿਣ ਲੱਗਾ, ਤੁਹਾਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ, ਮੈਂ ਤੁਹਾਡੇ ਨਾਲ ਹਾਂ। ਜਲਦੀ ਹੀ ਤੁਹਾਡੀ ਸਾਰੀ ਤਕਲੀਫ ਖਤਮ ਹੋ ਜਾਊਗੀ। ਅਮਿਤ ਦੀ ਗੱਲ ਸੁਣ ਕੇ ਮੈਂ ਮੁਸਕਰਾ ਪਈ ਸੀ। ਇਕੱਲਾ ਇੰਨਾ ਹੌਸਲਾ ਰੱਖਦਾ ਸੀ ਕਿ ਹਰ ਮੁਸ਼ਕਲ ਨਾਲ ਲੜਦਾ ਸੀ। ਇੱਕ ਮੈਂ ਸੀ ਜਿਹਨੇ ਇੰਨੀ ਉਮਰ ਗੁਜ਼ਾਰਨ ਤੋਂ ਬਾਅਦ ਵੀ ਹਿੰਮਤ ਨਹੀਂ ਕੀਤੀ ਸੀ। ਅਮਿਤ ਨੇ ਆਪਣੇ ਮਾਂ-ਪਿਓ ਨੂੰ ਦਸ ਸਾਲ ਦੀ ਉਮਰ ਵਿੱਚ ਹੀ ਗਵਾ ਲਿਆ ਸੀ। ਹੁਣ ਇਸ ਦੇ ਬਾਵਜੂਦ ਵੀ ਉਹ ਦੁਨੀਆ ਦੇ ਮੇਲੇ ਵਿੱਚ ਗੁੰਮ ਨਹੀਂ ਹੋਇਆ ਸੀ ਤੇ ਨਾ ਸਿਰਫ ਉਹਨੇ ਆਪਣੀ ਜ਼ਿੰਦਗੀ ਦਾ ਸਫ਼ਰ ਜਾਰੀ ਰੱਖਿਆ, ਬਲਕਿ ਮੇਰੇ ਘਰ ਵਾਲੇ ਦੀ ਵੀ ਬਹੁਤ ਜ਼ਿਆਦਾ ਦੇਖਭਾਲ ਕਰਨ ਲੱਗਿਆ ਸੀ। ਮੈਂ ਕਿਸੇ ਕੰਮ ਦੇ ਲਈ ਘਰੋਂ ਨਿਕਲਦੀ ਤਾਂ ਅਮਿਤ ਹੀ ਮੇਰੇ ਘਰ ਦੀ ਦੇਖਭਾਲ ਕਰਦਾ ਸੀ। ਉਹਦੇ ਕੋਲ ਬੈਠਾ ਰਹਿੰਦਾ ਸੀ। ਉਹਨਾਂ ਦੋਨਾਂ ਦੇ ਵਿੱਚ ਪਤਾ ਨਹੀਂ ਕੀ ਗੱਲ ਹੁੰਦੀ, ਪਰ ਅਮਿਤ ਹਮੇਸ਼ਾ ਮੈਨੂੰ ਦੇਖ ਕੇ ਚੁੱਪ ਹੋ ਜਾਂਦਾ। ਅਮਿਤ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਮੇਰੀ ਹਰ ਕਮੀ ਨੂੰ ਦੂਰ ਕਰੂਗਾ। ਉਹਦੇ ਇਸ ਵਾਅਦੇ ਤੇ ਮੈਂ ਖੁਸ਼ ਸੀ। ਮੈਂ ਬੱਚਾ ਪੈਦਾ ਕਰਨਾ ਚਾਹੁੰਦੀ ਸੀ ਆਪਣੀ ਜ਼ਿੰਦਗੀ ਵਿੱਚ। ਮੈਨੂੰ ਔਲਾਦ ਦੀ ਕਮੀ ਨੂੰ ਪੂਰਾ ਕਰਨਾ ਸੀ, ਪਰ ਅਮਿਤ ਭਲਾ ਉਹਨੂੰ ਕਿੱਦਾਂ ਪੂਰਾ ਕਰ ਸਕਦਾ ਸੀ? ਉਹਦੀ ਖੁਸ਼ੀ ਦੇ ਕਰਕੇ ਮੈਂ ਮੁਸਕਰਾਹਟ ਆਪਣੇ ਚਿਹਰੇ ਤੇ ਰੱਖੀ ਸੀ।
ਫਿਰ ਇਸ ਗੱਲ ਨੂੰ ਕੁਝ ਹੀ ਦਿਨ ਹੋਏ ਕਿ ਮੈਨੂੰ ਆਪਣੇ ਅੰਦਰ ਬਦਲਾਵ ਜਿਹਾ ਮਹਿਸੂਸ ਹੋਇਆ। ਮੇਰੀ ਸਿਹਤ ਨਹੀਂ ਠੀਕ ਰਹਿੰਦੀ ਸੀ, ਤਾਂ ਅਮਿਤ ਨੇ ਮੈਨੂੰ ਪੈਸੇ ਦਿੱਤੇ ਤੇ ਕਹਿਣ ਲੱਗਾ ਕਿ ਡਾਕਟਰ ਨੂੰ ਦਿਖਾ ਲਓ। ਉਹਦੇ ਕਹਿਣ ਤੇ ਮੈਂ ਡਾਕਟਰ ਦੇ ਕੋਲ ਚਲੀ ਗਈ। ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਹਾਂ। ਮੈਂ ਹੈਰਾਨ ਰਹਿ ਗਈ, ਕਿੱਦਾਂ ਹੋ ਸਕਦਾ? ਮੇਰੇ ਘਰ ਵਾਲੇ ਵਿੱਚ ਤਾਂ ਇੰਨੀ ਹਿੰਮਤ ਨਹੀਂ ਸੀ ਕਿ ਉਹ ਪਿਓ ਬਣ ਸਕਦਾ, ਤੇ ਫਿਰ ਮੈਂ ਪ੍ਰੈਗਨੈਂਟ ਕਿੱਦਾਂ ਹੋ ਗਈ? ਮੈਂ ਆਪਣੇ ਕੰਬਦੇ ਹੱਥਾਂ ਨਾਲ ਰਿਪੋਰਟ ਲੈ ਕੇ ਘਰ ਆਈ। ਜਦੋਂ ਮੈਂ ਇਹ ਗੱਲ ਘਰ ਜਾ ਕੇ ਡਰਦੇ ਡਰਦੇ ਆਪਣੇ ਘਰ ਦੇ ਨੂੰ ਦੱਸੀ ਤਾਂ ਉਹ ਖੁਸ਼ ਹੋ ਗਿਆ। ਕਹਿਣ ਲੱਗਾ ਕਿ ਹੋ ਸਕਦਾ ਹੈ ਕਿ ਮੈਂ ਇਸ ਕਾਬਲ ਹੋ ਗਿਆ ਕਿ ਇੱਕ ਬੱਚੇ ਦਾ ਪਿਓ ਬਣ ਸਕਾਂ। ਜੇ ਰੱਬ ਨੇ ਸਾਨੂੰ ਇਹ ਖੁਸ਼ਖਬਰੀ ਦਿੱਤੀ ਹੈ ਤਾਂ ਇਹਨੂੰ ਮੰਨ ਲੈਣਾ ਚਾਹੀਦਾ। ਆਪਣੇ ਘਰ ਵਾਲੇ ਦੀ ਗੱਲ ਤੇ ਮੈਂ ਹੈਰਾਨ ਸੀ ਕਿ ਵਾਕਿਆ ਮੈਂ ਬੱਚੇ ਦੀ ਮਾਂ ਬਣਨ ਵਾਲੀ ਸੀ। ਇਹ ਗੱਲ ਇੱਦਾਂ ਸੀ ਕਿ ਮੈਨੂੰ ਯਕੀਨ ਨਹੀਂ ਹੁੰਦਾ ਸੀ। ਮੈਨੂੰ ਤਾਂ ਆਪਣੇ ਘਰ ਵਾਲੇ ਦੀ ਹਾਲਤ ਵਿੱਚ ਕੋਈ ਬਦਲਾਵ ਨਹੀਂ ਦਿਸਿਆ ਸੀ, ਫਿਰ ਇਹ ਕਿੱਦਾਂ ਹੋ ਸਕਦਾ? ਮੈਂ ਵੀ ਇਹ ਬਸ ਗੱਲ ਨੂੰ ਮੰਨ ਲਿਆ ਤੇ ਆਪਣੇ ਘਰ ਵਾਲੇ ਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਮੈਂ ਆਪਣਾ ਖਿਆਲ ਰੱਖਣ ਲੱਗੀ। ਅਮਿਤ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਵੀ ਖੁਸ਼ ਸੀ, ਜਿੱਦਾਂ ਉਹਦੇ ਘਰ ਬੱਚਾ ਹੋਣ ਵਾਲਾ ਹੋਵੇ। ਜਿੱਦਾਂ ਅਮਿਤ ਦੁਕਾਨ ਤੋਂ ਵਿਹਲਾ ਹੁੰਦਾ ਘਰ ਆ ਜਾਂਦਾ ਸੀ ਤੇ ਮੇਰੇ ਘਰ ਵਾਲੇ ਦੀ ਸਾਰੀ ਜ਼ਿੰਮੇਵਾਰੀ ਉਹਨੇ ਆਪਣੇ ਸਿਰ ਲੈ ਲਈ ਸੀ ਤੇ ਮੇਰੇ ਘਰ ਵਾਲੇ ਦੀ ਦੇਖਭਾਲ ਕਰਨ ਲੱਗਿਆ ਹੋਇਆ ਸੀ, ਕਿਉਂਕਿ ਹੁਣ ਤਾਂ ਮੇਰੀ ਹਾਲਤ ਇੱਦਾਂ ਦੀ ਨਹੀਂ ਸੀ। ਪਹਿਲਾਂ ਵੀ ਉਹ ਮੇਰੇ ਘਰ ਵਾਲੇ ਦੇ ਕੋਲ ਆ ਕੇ ਕਾਫੀ ਦੇਰ ਬੈਠਦਾ ਸੀ, ਇਸ ਲਈ ਤਾਂ ਮੈਨੂੰ ਲੱਗਦਾ ਸੀ ਕਿ ਅਮਿਤ ਦੇ ਆਉਣ ਨਾਲ ਮੇਰੀ ਜ਼ਿੰਦਗੀ ਬਦਲ ਗਈ। ਹੁਣ ਤਾਂ ਉਹ ਮੇਰੇ ਲਈ ਕਦੇ ਫਰੂਟ, ਕਦੇ ਜੂਸ, ਉਹਦੀ ਦੁਕਾਨ ਵਧੀਆ ਚੱਲਦੀ ਸੀ। ਫਿਰ ਇੱਦਾਂ ਹੀ ਦਿਨ ਲੰਘਦੇ ਗਏ ਤੇ ਪੂਰੇ ਨੌ ਮਹੀਨਿਆਂ ਬਾਅਦ ਜਾ ਕੇ ਮੈਂ ਇੱਕ ਬੱਚੇ ਨੂੰ ਜਨਮ ਦਿੱਤਾ, ਜੋ ਮੇਰੇ ਵਰਗਾ ਨਹੀਂ ਸੀ ਤੇ ਨਾ ਹੀ ਮੇਰੇ ਘਰ ਵਾਲੇ ਵਰਗਾ ਸੀ, ਬਲਕਿ ਹੈਰਾਨੀ ਦੀ ਗੱਲ ਸੀ ਕਿ ਉਹ ਅਮਿਤ ਵਰਗਾ ਲੱਗਦਾ ਸੀ। ਮੈਂ ਕਦੇ ਆਪਣੇ ਬੱਚੇ ਦੀ ਸ਼ਕਲ ਦੇਖਦੀ ਤੇ ਕਦੇ ਅਮਿਤ ਦੀ। ਅਮਿਤ ਨੇ ਆਪ ਹੀ ਹੱਸ ਕੇ ਇੱਦਾਂ ਦੀ ਗੱਲ ਕੀਤੀ ਕਿ ਮੈਂ ਹੈਰਾਨ ਰਹਿ ਗਈ। ਉਹਨੇ ਕਿਹਾ ਕਿ ਦਿਨ ਰਾਤ ਤੁਸੀਂ ਮੈਨੂੰ ਇੰਨਾ ਦੇਖਿਆ ਕਿ ਬੱਚਾ ਵੀ ਮੇਰੇ ਵਰਗਾ ਲੱਗਣ ਲੱਗ ਗਿਆ। ਕਹਿੰਦੇ ਆ ਕਿ ਜਿਹਨੂੰ ਮਾਂ ਪ੍ਰੈਗਨੈਂਟ ਦੇਖਦੀ ਆ, ਬੱਚਾ ਉਹਦੇ ਵਰਗਾ ਹੀ ਹੋ ਜਾਂਦਾ। ਉਹਦੀ ਇਸ ਗੱਲ ਤੇ ਮੈਂ ਹੈਰਾਨ ਨਹੀਂ ਹੋਈ, ਬਲਕਿ ਸ਼ਰਮਿੰਦਗੀ ਵੀ ਹੋ ਗਈ। ਇੰਨੀ ਘੱਟ ਉਮਰ ਵਿੱਚ ਉਹਨੂੰ ਇਹ ਸਭ ਗੱਲਾਂ ਕਿੱਦਾਂ ਪਤਾ ਸੀ? ਮੇਰੀ ਗੋਦ ਵਿੱਚ ਬੱਚਾ ਸੀ। ਮੈਂ ਬਹੁਤ ਖੁਸ਼ ਸੀ। ਮੈਂ ਆਪਣੇ ਬੱਚੇ ਨੂੰ ਲੈ ਕੇ ਘਰ ਆਈ। ਜਿੱਦਾਂ ਮੇਰੀ ਜ਼ਿੰਦਗੀ ਵਿੱਚ ਕੋਈ ਵਧੀਆ ਬਹਾਰ ਆ ਗਈ, ਪਰ ਹੁਣ ਖਰਚ ਪਹਿਲਾਂ ਨਾਲੋਂ ਵੱਧ ਗਿਆ ਸੀ। ਸਮਝ ਨਹੀਂ ਆਉਂਦੀ ਸੀ ਕਿ ਇਹ ਖਰਚ ਕਿੱਦਾਂ ਪੂਰਾ ਹੋਊਗਾ। ਫਿਰ ਅਮਿਤ ਨੇ ਮੈਨੂੰ ਬੱਚੇ ਦੇ ਖਰਚ ਲਈ ਪੈਸੇ ਦੇਣੇ ਸ਼ੁਰੂ ਕਰ ਦਿੱਤੇ। ਮੇਰੀ ਤੇ ਮੇਰੇ ਬੱਚੇ ਦੀ ਜ਼ਿੰਮੇਵਾਰੀ ਉਹਨੇ ਚੱਕ ਲਈ, ਬਲਕਿ ਸਾਡੀ ਤਾਂ ਕੀ, ਮੇਰੇ ਘਰ ਵਾਲੇ ਦਾ ਵੀ ਸੇਵਾ ਪਾਣੀ ਉਹੀ ਕਰਦਾ ਸੀ। ਮੈਂ ਤਾਂ ਉਹਨੂੰ ਛੋਟੇ ਭਰਾ ਦੀ ਤਰ੍ਹਾਂ ਸੋਚ ਰੱਖਣ ਲੱਗ ਪਈ ਸੀ, ਕਿਉਂਕਿ ਉਹਦੀ ਬਦੌਲਤ ਹੀ ਸਾਡੇ ਦਿਨ ਚੰਗੇ ਹੋ ਗਏ ਸੀ। ਫਿਰ ਮੇਰਾ ਬੱਚਾ ਛੇ ਮਹੀਨੇ ਦਾ ਹੋ ਗਿਆ। ਮੈਨੂੰ ਪਤਾ ਲੱਗਿਆ ਕਿ ਮੈਂ ਫਿਰ ਪ੍ਰੈਗਨੈਂਟ ਹਾਂ।
ਮੈਂ ਹੈਰਾਨ ਹੋ ਗਈ ਕਿ ਇੰਨੀ ਜਲਦੀ ਮੈਂ ਦੁਬਾਰਾ ਕਿੱਦਾਂ ਪ੍ਰੈਗਨੈਂਟ ਹੋ ਗਈ, ਜਦ ਕਿ ਮੇਰੇ ਵਿਆਹ ਨੂੰ ਆ ਅੱਠ ਸਾਲ ਹੋਣ ਵਾਲੇ ਸੀ, ਹਜੇ ਤੱਕ ਇੱਕ ਵਾਰ ਵੀ ਮੈਂ ਪ੍ਰੈਗਨੈਂਟ ਨਹੀਂ ਹੋਈ ਸੀ। ਮੈਨੂੰ ਡਰ ਲੱਗਦਾ ਸੀ ਕਿ ਇੰਨੀ ਜਲਦੀ ਦੂਜੇ ਬੱਚੇ ਦੀ ਜ਼ਿੰਮੇਵਾਰੀ ਮੈਂ ਕਿੱਦਾਂ ਚੁੱਕੂੰਗੀ, ਮੇਰਾ ਤਾਂ ਪਹਿਲਾ ਬੱਚਾ ਹੀ ਛੋਟਾ ਹੈ, ਫਿਰ ਮੈਨੂੰ ਆਪਣੇ ਘਰ ਵਾਲੇ ਦੀ ਜ਼ਿੰਮੇਵਾਰੀ ਵੀ ਸੀ। ਮੈਂ ਇਸ ਪਰੇਸ਼ਾਨੀ ਵਿੱਚ ਸੀ ਕਿ ਮੇਰੇ ਘਰ ਵਾਲੇ ਨੇ ਮੈਨੂੰ ਸਮਝਾਇਆ ਤੇ ਕਹਿਣ ਲੱਗਿਆ ਕਿ ਜਦੋਂ ਰੱਬ ਵੱਲੋਂ ਅਸ਼ੀਰਵਾਦ ਮਿਲ ਰਿਹਾ ਤਾਂ ਮਨਾ ਨਹੀਂ ਕਰਨਾ ਚਾਹੀਦਾ, ਇਹਨੂੰ ਲੈ ਲਓ। ਜਿੱਥੇ ਪਹਿਲਾ ਬੱਚਾ ਜੰਮ ਕੇ ਸਾਡੇ ਕੋਲ ਆ ਗਿਆ, ਉੱਥੇ ਹੀ ਦੂਸਰਾ ਵੀ ਆ ਜਾਊਗਾ। ਮੈਂ ਦੋ ਬੱਚਿਆਂ ਦੇ ਕਰਕੇ ਉਦਾਸ ਜਿਹੀ ਹੋ ਗਈ ਸੀ। ਮੈਂ ਆਪਣੇ ਘਰ ਵਾਲੇ ਦਾ ਖਿਆਲ ਕਿੱਦਾਂ ਰੱਖਦੀ, ਉਹਨੂੰ ਤਾਂ ਅਮਿਤ ਨੇ ਹੀ ਸੰਭਾਲ ਲਿਆ ਸੀ। ਸਮਾਂ ਲੰਘਦਾ ਗਿਆ। ਹੁਣ ਤਾਂ ਮੇਰਾ ਤੇ ਅਮਿਤ ਦਾ ਸਾਥ ਇੰਨਾ ਵੱਧ ਗਿਆ ਕਿ ਅਸੀਂ ਇੱਕ ਦੂਸਰੇ ਨਾਲ ਦਿਲ ਦੀ ਗੱਲ ਕਰਨ ਲੱਗੇ। ਮੈਂ ਸਾਰਾ ਸਾਰਾ ਦਿਨ ਬੱਚਿਆਂ ਵਿੱਚ ਪਾਗਲ ਹੁੰਦੀ ਸੀ ਤੇ ਰਾਤ ਨੂੰ ਥੱਕ ਕੇ ਸੌਂ ਜਾਂਦੀ ਸੀ। ਅਮਿਤ ਅਕਸਰ ਹੀ ਰਾਤ ਨੂੰ ਮੇਰੇ ਬੱਚਿਆਂ ਨੂੰ ਸੰਭਾਲਣ ਲਈ ਆ ਜਾਂਦਾ ਹੁੰਦਾ ਸੀ। ਉਹ ਆਪਣੇ ਨਾਲ ਹੀ ਸਵਾ ਲੈਂਦਾ ਸੀ। ਇਹ ਗੱਲ ਮੇਰੇ ਲਈ ਬੜੀ ਹੈਰਾਨ ਕਰਨ ਵਾਲੀ ਸੀ ਕਿ ਸੋਲਾਂ ਸਾਲ ਦਾ ਬੱਚਾ ਕਿੱਦਾਂ ਸਾਰੀ ਰਾਤ ਦੋ ਬੱਚਿਆਂ ਨੂੰ ਸੰਭਾਲ ਲੈਂਦਾ। ਅਮਿਤ ਨੇ ਮੈਨੂੰ ਕਦੀ ਇਸ ਗੱਲ ਦੀ ਸ਼ਿਕਾਇਤ ਨਹੀਂ ਕੀਤੀ ਸੀ ਕਿ ਬੱਚੇ ਉਹਨੂੰ ਤੰਗ ਕਰਦੇ ਜਾਂ ਉਹਦੀ ਨੀਂਦ ਖਰਾਬ ਹੁੰਦੀ, ਬਲਕਿ ਉਹ ਬਹੁਤ ਖੁਸ਼ੀ ਨਾਲ ਮੇਰੇ ਬੱਚਿਆਂ ਨੂੰ ਲੈ ਜਾਂਦਾ ਸੀ। ਮੈਨੂੰ ਵੀ ਸਕੂਨ ਦਾ ਸਾਹ ਮਿਲਦਾ ਸੀ। ਸਾਰੀ ਜ਼ਿੰਮੇਵਾਰੀ ਅਮਿਤ ਨੇ ਚੱਕ ਲਈ ਸੀ। ਘੱਟ ਉਮਰ ਵਿੱਚ ਹੀ ਉਹ ਸਾਡਾ ਘਰ ਚਲਾ ਰਿਹਾ ਸੀ, ਪਰ ਮੈਨੂੰ ਸ਼ਰਮ ਆਉਂਦੀ ਸੀ ਕਿਉਂਕਿ ਉਹ ਬਿਲਕੁਲ ਗੈਰ ਸੀ। ਤੇ ਅਚਾਨਕ ਅਮਿਤ ਕਿਸੇ ਕੰਮ ਦੇ ਲਈ ਕਮਰੇ ਵਿੱਚ ਆ ਗਿਆ ਤੇ ਵੈਸੇ ਹੀ ਬੇਝਿਜਕ ਮੇਰੇ ਕਮਰੇ ਵਿੱਚ ਆ ਜਾਂਦਾ ਸੀ। ਉਹਨੇ ਮੇਰੀ ਗੱਲ ਸੁਣ ਲਈ, ਫੇਰ ਕਹਿਣ ਲੱਗਿਆ, ਤੁਸੀਂ ਮੈਨੂੰ ਗੈਰ ਸਮਝਦੇ ਹੋ, ਮੈਂ ਤਾਂ ਤੁਹਾਨੂੰ ਆਪਣਾ ਸਭ ਕੁਝ ਮੰਨ ਲਿਆ। ਮੈਂ ਤੁਹਾਡੇ ਕਰਕੇ ਸਭ ਕੁਝ ਕਰ ਸਕਦਾ। ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਫੇਰ ਪ੍ਰੈਗਨੈਂਟ ਹੋ ਤੇ ਆਪਣਾ ਖਿਆਲ ਰੱਖਿਆ ਕਰੋ, ਖਰਚੇ ਦੀ ਫਿਕਰ ਨਾ ਕਰੋ। ਤੁਹਾਡੀ ਦੁਕਾਨ ਵਿੱਚ ਬਹੁਤ ਬਰਕਤ ਹੈ, ਤੁਹਾਡੇ ਕਰਮਾਂ ਨਾਲ ਮੈਨੂੰ ਸਭ ਕੁਝ ਮਿਲ ਰਿਹਾ। ਉਹ ਹਮੇਸ਼ਾ ਦੀ ਤਰ੍ਹਾਂ ਗੱਲਾਂ ਕਰਦਾ ਸੀ, ਇਸ ਲਈ ਉਹ ਮੈਨੂੰ ਹੋਰ ਵੀ ਚੰਗਾ ਲੱਗਦਾ ਸੀ। ਤਿੰਨ ਬੱਚਿਆਂ ਦੀ ਮਾਂ ਬਣਨ ਤੋਂ ਬਾਅਦ ਮੈਂ ਪੂਰੀ ਤਰ੍ਹਾਂ ਬਦਲ ਗਈ। ਮੇਰੇ ਵਿੱਚ ਪਹਿਲਾਂ ਵਰਗੀ ਉਦਾਸੀ ਨਹੀਂ ਰਹੀ ਸੀ। ਸਾਰਾ ਦਿਨ ਕਿੱਦਾਂ ਲੰਘਦਾ ਪਤਾ ਹੀ ਨਾ ਲੱਗਦਾ ਸੀ। ਇੱਥੋਂ ਤੱਕ ਕਿ ਮੈਂ ਅਮਿਤ ਨੂੰ ਵੀ ਇਗਨੋਰ ਕਰ ਦਿੱਤਾ ਸੀ। ਇੱਕ ਰਾਤ ਮੇਰੇ ਤਿੰਨ ਬੱਚੇ ਬਹੁਤ ਜ਼ਿਆਦਾ ਤੰਗ ਕਰਦੇ ਸੀ ਤੇ ਅਮਿਤ ਆ ਗਿਆ, ਕਹਿਣ ਲੱਗਾ ਕਿ ਬੱਚੇ ਮੈਨੂੰ ਦੇ ਦਿਓ, ਤੁਸੀਂ ਸਕੂਨ ਨਾਲ ਸੌਂ ਜਾਓ। ਮੈਂ ਖੁਸ਼ੀ-ਖੁਸ਼ੀ ਬੱਚਿਆਂ ਨੂੰ ਅਮਿਤ ਨੂੰ ਫੜਾ ਦਿੱਤਾ। ਉਹ ਹਮੇਸ਼ਾ ਦੀ ਤਰ੍ਹਾਂ ਮੇਰੇ ਲਈ ਦੁੱਧ ਲੈ ਕੇ ਆਇਆ, ਕਹਿਣ ਲੱਗਾ ਕਿ ਆਪਣਾ ਖਿਆਲ ਰੱਖਿਆ ਕਰੋ। ਮੈਂ ਦੁੱਧ ਲਿਆ ਤੇ ਅਮਿਤ ਦਾ ਧੰਨਵਾਦ ਕੀਤਾ ਤੇ ਬੱਚਿਆਂ ਨੂੰ ਲੈ ਕੇ ਚਲਾ ਗਿਆ। ਦੁੱਧ ਦਾ ਗਲਾਸ ਮੇਰੇ ਹੱਥੋਂ ਡੁੱਲ ਗਿਆ। ਮੇਰਾ ਕੰਮ ਵੱਧ ਗਿਆ ਸੀ। ਮੈਂ ਦੁਬਾਰਾ ਕਮਰਾ ਸਾਫ਼ ਕੀਤਾ ਤੇ ਸਫਾਈ ਕਰਕੇ ਬੈੱਡ ਤੇ ਲੰਮੇ ਪੈ ਗਈ। ਕੁਝ ਹੀ ਦੇਰ ਹੋਈ ਤਾਂ ਮੈਨੂੰ ਏਦਾਂ ਮਹਿਸੂਸ ਹੋਇਆ ਕਿ ਜਿੱਦਾਂ ਕੋਈ ਮੇਰੇ ਕਮਰੇ ਵਿੱਚ ਹੋਵੇ। ਮੇਰੇ ਸਾਹ ਰੁਕਣ ਲੱਗੇ। ਇੱਦਾਂ ਲੱਗਦਾ ਸੀ ਜਿੱਦਾਂ ਕੋਈ ਚੋਰ ਆਇਆ ਹੋਵੇ। ਫਿਰ ਮੈਨੂੰ ਆਪਣੇ ਕੋਲ ਕਿਸੇ ਦੇ ਹੋਣ ਦਾ ਅਹਿਸਾਸ ਹੋਇਆ। ਕਿਸੇ ਨੇ ਮੇਰੇ ਸਰੀਰ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉੱਠ ਕੇ ਬੈਠਣ ਲੱਗੀ। ਮੈਂ ਚੀਕਣ ਲੱਗੀ ਸੀ। ਮੇਰੀ ਚੀਕਣ ਦੀ ਆਵਾਜ਼ ਨਾਲ ਮੇਰਾ ਘਰ ਵਾਲਾ ਵੀ ਉੱਠ ਗਿਆ। ਮੈਂ ਫਟਾਫਟ ਕਮਰੇ ਦੀ ਲਾਈਟ ਜਗਾਈ। ਇਹ ਦੇਖ ਕੇ ਮੇਰੇ ਹੋਸ਼ ਉੱਡ ਗਏ ਕਿ ਸਾਡੇ ਮੁਹੱਲੇ ਦਾ ਇੱਕ ਬੰਦਾ ਮੇਰੇ ਉੱਪਰ ਚੜ੍ਹਨ ਲਈ ਮੇਰੇ ਕੋਲ ਖੜ੍ਹਾ ਸੀ। ਮੈਂ ਉਹਨੂੰ ਦੇਖ ਕੇ ਹੈਰਾਨ ਰਹਿ ਗਈ। ਮੇਰੀਆਂ ਚੀਕਾਂ ਦੀ ਆਵਾਜ਼ ਸੁਣ ਕੇ ਅਮਿਤ ਭੱਜਾ ਆਇਆ। ਉਹਨੂੰ ਦੇਖ ਕੇ ਉਹ ਬੰਦਾ ਕਹਿਣ ਲੱਗਾ, ਅਮਿਤ, ਤੂੰ ਤਾਂ ਕਿਹਾ ਸੀ ਕਿ ਇਹ ਆਪਣੇ ਹੋਸ਼ ਵਿੱਚ ਨਹੀਂ ਹੋਊਗੀ, ਤੂੰ ਕੱਲ੍ਹ ਤੋਂ ਸੌਖੇ ਤਰੀਕੇ ਨਾਲ ਆਪਣੀ ਖੁਆਇਸ਼ ਪੂਰੀ ਕਰ ਸਕਦਾ, ਪਰ ਇਹ ਤਾਂ ਜਾਗਦੀ ਹੈ। ਉਸ ਬੰਦੇ ਦੀ ਗੱਲ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ। ਅਮਿਤ ਘਬਰਾ ਕੇ ਮੇਰੇ ਵੱਲ ਦੇਖਣ ਲੱਗਾ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਕੀ ਕਹਿੰਦਾ। ਉਹ ਬੰਦਾ ਗੁੱਸੇ ਵਿੱਚ ਗਾਲਾਂ ਕੱਢਣ ਲੱਗ ਪਿਆ ਸੀ। ਮੈਂ ਨਫ਼ਰਤ ਨਾਲ ਅਮਿਤ ਵੱਲ ਪੁੱਛਿਆ ਕਿ ਇਹ ਸਭ ਕੀ ਹੈ? ਪਹਿਲਾਂ ਤਾਂ ਉਹ ਸ਼ਰਮਿੰਦਾ ਹੋਇਆ, ਫਿਰ ਕਹਿਣ ਲੱਗਾ ਕਿ ਦੀਦੀ, ਮੈਨੂੰ ਕੁਝ ਨਹੀਂ ਪਤਾ। ਤੁਹਾਡੇ ਘਰ ਵਾਲੇ ਨੇ ਮੈਨੂੰ ਆਪ ਇਜਾਜ਼ਤ ਦਿੱਤੀ ਸੀ ਕਿ ਮੈਂ ਹਰ ਰਾਤ ਤੁਹਾਡਾ ਸੌਦਾ ਕਰਾਂ। ਇਸ ਲਈ ਮੈਂ ਕੋਈ ਨਾ ਕੋਈ ਗਾਹਕ ਲੱਭਦਾ ਸੀ ਤੇ ਸੌਦਾ ਕਰਦਾ ਸੀ ਤੇ ਪੈਸੇ ਲੈਂਦਾ ਸੀ। ਫਿਰ ਇਹੀ ਪੈਸਾ ਤੁਹਾਡੇ ਤੇ ਖਰਚ ਕਰ ਦਿੰਦਾ ਸੀ। ਘਰ ਦੇ ਹਾਲਾਤ ਦੀ ਵਜ੍ਹਾ ਕਰਕੇ ਤੁਹਾਡਾ ਘਰ ਵਾਲਾ ਬਹੁਤ ਪਰੇਸ਼ਾਨ ਸੀ। ਉਹ ਕਿਸੇ ਵੀ ਤਰ੍ਹਾਂ ਇਸ ਪਰੇਸ਼ਾਨੀ ਨੂੰ ਖਤਮ ਕਰਨਾ ਚਾਹੁੰਦਾ ਸੀ। ਜਦੋਂ ਉਹਨੂੰ ਪਤਾ ਲੱਗਿਆ ਕਿ ਮੈਂ ਔਰਤਾਂ ਨੂੰ ਖਰੀਦਣ ਦਾ ਕੰਮ ਕਰਦਾ, ਤਾਂ ਉਹਨੇ ਆਪ ਹੀ ਮੈਨੂੰ ਇਸ ਗੱਲ ਦੀ ਇਜਾਜ਼ਤ ਦਿੱਤੀ ਸੀ। ਇਸ ਲਈ ਉਹਨੇ ਮੈਨੂੰ ਮਜਬੂਰ ਕੀਤਾ ਕਿ ਮੈਂ ਤੁਹਾਡਾ ਸੌਦਾ ਕਰਾਂ। ਜਦੋਂ ਕੋਈ ਗਾਹਕ ਮਿਲਦਾ ਤਾਂ ਮੈਂ ਤੁਹਾਡੇ ਬੱਚਿਆਂ ਨੂੰ ਲੈ ਕੇ ਜਾਂਦਾ ਸੀ ਤੇ ਨੀਂਦ ਦੀ ਦਵਾਈ ਦੁੱਧ ਵਿੱਚ ਪਾ ਕੇ ਤੁਹਾਨੂੰ ਦਿੰਦਾ ਸੀ। ਜਦੋਂ ਤੂੰ ਸੌਂ ਜਾਂਦੀ ਸੀ ਤਾਂ ਗਾਹਕ ਤੁਹਾਨੂੰ ਇਸਤੇਮਾਲ ਕਰਕੇ ਚਲਾ ਜਾਂਦਾ ਸੀ, ਕਿਉਂਕਿ ਤੁਹਾਡਾ ਘਰ ਵਾਲਾ ਪਿਓ ਬਣਨ ਦੀ ਔਕਾਤ ਨਹੀਂ ਰੱਖਦਾ। ਮੈਂ ਤੁਹਾਡੇ ਨਾਲ ਕੁਝ ਗਲਤ ਨਹੀਂ ਕੀਤਾ। ਜੋ ਕੁਝ ਵੀ ਕੀਤਾ ਤੁਹਾਡੇ ਘਰ ਵਾਲੇ ਦੇ ਕਹਿਣ ਤੇ। ਮੈਂ ਤੁਹਾਨੂੰ ਉਹਦੀ ਮਰਜ਼ੀ ਨਾਲ ਹੀ ਵੇਚਿਆ। ਅਮਿਤ ਦੀ ਗੱਲ ਸੁਣ ਕੇ ਤਾਂ ਮੇਰਾ ਦਿਮਾਗ ਘੁੰਮ ਗਿਆ। ਮੈਂ ਹੈਰਾਨੀ ਨਾਲ ਆਪਣੇ ਘਰ ਵਾਲੇ ਵੱਲ ਦੇਖਿਆ। ਉਹ ਨਜ਼ਰਾਂ ਨੀਵੀਆਂ ਕਰਕੇ ਕਹਿਣ ਲੱਗਾ ਕਿ ਮੇਰੀ ਬਿਮਾਰੀ ਦੇ ਕਰਕੇ ਘਰ ਦੇ ਹਾਲਾਤ ਖਰਾਬ ਹੋ ਗਏ ਸੀ। ਮੈਂ ਤੈਨੂੰ ਔਲਾਦ ਨਹੀਂ ਦੇਖ ਸਕਦਾ ਸੀ। ਇਹ ਸਭ ਦੇਖ ਕੇ ਮੇਰਾ ਦਿਲ ਦੁਖਦਾ ਸੀ, ਪਰ ਮੈਂ ਕੁਝ ਕਰ ਨਹੀਂ ਸਕਦਾ ਸੀ। ਇਸ ਲਈ ਜਦੋਂ ਪਤਾ ਲੱਗਿਆ ਕਿ ਅਮਿਤ ਇੱਦਾਂ ਦਾ ਕੰਮ ਕਰਦਾ ਹੈ, ਤਾਂ ਮੈਂ ਆਪ ਹੀ ਉਹਨੂੰ ਕਹਿ ਦਿੱਤਾ ਕਿ ਹਰ ਰਾਤ ਉਹ ਤੈਨੂੰ ਕਿਸੇ ਨਾ ਕਿਸੇ ਨੂੰ ਵੇਚ ਦਿਆ ਕਰੇ। ਮੈਂ ਤਾਂ ਆਪ ਨੀਂਦ ਦੀ ਦਵਾਈ ਲੈ ਕੇ ਸੌ ਜਾਂਦਾ, ਇਸ ਲਈ ਮੈਨੂੰ ਵੀ ਕੁਝ ਪਤਾ ਨਹੀਂ ਲੱਗਦਾ ਤੇ ਅਮਿਤ ਵੀ ਕਿਸੇ ਗਾਹਕ ਨੂੰ ਲੈ ਕੇ ਆਉਂਦਾ, ਫਿਰ ਸਵੇਰ ਹੋਣ ਤੋਂ ਪਹਿਲਾਂ ਹੀ ਗਾਹਕ ਚਲਾ ਜਾਂਦਾ ਸੀ। ਬੱਚੇ ਹੋਣ ਤੇ ਤੂੰ ਖੁਸ਼ ਹੋ ਗਈ ਸੀ। ਸਾਡੇ ਘਰ ਦੇ ਹਾਲਾਤ ਬਦਲ ਗਏ ਸੀ। ਮੈਂ ਬਸ ਇੰਨਾ ਹੀ ਚਾਹੁੰਦਾ ਕਿ ਮੈਂ ਆਪਣੇ ਘਰ ਵਾਲੇ ਦੀ ਗੱਲ ਸੁਣ ਕੇ ਸਿਰ ਸਿਰ ਫੜ ਲਿਆ। ਮੈਨੂੰ ਯਕੀਨ ਨਹੀਂ ਹੁੰਦਾ ਸੀ ਕਿ ਮੇਰਾ ਘਰ ਵਾਲਾ ਮੇਰੇ ਤੇ ਇੰਨਾ ਵੱਡਾ ਜ਼ੁਲਮ ਕਰ ਸਕਦਾ। ਘਰ ਦੇ ਹਾਲਾਤ ਨੂੰ ਬਦਲਣ ਦੇ ਲਈ ਉਹਨੇ ਮੇਰੀ ਗੋਦ ਭਰਨ ਦੇ ਲਈ ਅਮਿਤ ਦੇ ਨਾਲ ਮਿਲ ਕੇ ਮੇਰੇ ਜਿਸਮ ਦਾ ਸੌਦਾ ਕੀਤਾ। ਮੈਂ ਰੋਣ ਲੱਗ ਪਈ। ਜਦੋਂ ਰੋਂਦੇ ਰੋਂਦੇ ਕੁਝ ਸ਼ਾਮ ਹੋਈ ਤਾਂ ਮੈਂ ਅਮਿਤ ਦੇ ਅੱਗੇ ਹੱਥ ਜੋੜ ਦਿੱਤੇ, ਕਿਹਾ ਕਿ ਸਾਡੀ ਜ਼ਿੰਦਗੀ ਚੋਂ ਚਲਾ ਜਾ। ਤੇਰੇ ਆਉਣ ਤੋਂ ਪਹਿਲਾਂ ਅਸੀਂ ਮੁਸੀਬਤ ਵਿੱਚ ਜ਼ਰੂਰ ਰਹਿੰਦੇ ਸੀ, ਪਰ ਮੇਰੇ ਘਰ ਵਾਲੇ ਨੇ ਕਦੀ ਮੇਰੀ ਇੱਜ਼ਤ ਦਾ ਸੌਦਾ ਨਹੀਂ ਕੀਤਾ ਸੀ ਤੇ ਨਾ ਹੀ ਉਹਦੇ ਦਿਲ ਵਿੱਚ ਕਦੇ ਇੱਦਾਂ ਦਾ ਖਿਆਲ ਆਇਆ ਸੀ। ਪੱਕਾ ਇਹ ਸਭ ਤੇਰੀ ਹੀ ਪੜ੍ਹਾਈ ਹੋਈ ਪੱਟੀ ਹੈ। ਮੈਨੂੰ ਸਮਝ ਆ ਗਿਆ ਕਿ ਤੂੰ ਔਰਤਾਂ ਦੀ ਦੁਕਾਨ ਕਿਉਂ ਖੋਲ੍ਹੀ ਸੀ। ਤੂੰ ਔਰਤਾਂ ਦੀ ਮਜਬੂਰੀ ਦਾ ਸੌਦਾ ਕਰਦਾ। ਮੈਂ ਅਮਿਤ ਨੂੰ ਫਟਾਫਟ ਦੁਕਾਨ ਖਾਲੀ ਕਰਨ ਲਈ ਕਹਿ ਦਿੱਤਾ। ਉਹਦੇ ਕੋਲੋਂ ਆਪਣੇ ਬੱਚੇ ਲਏ। ਮੇਰੇ ਛੋਟੇ-ਛੋਟੇ ਤਿੰਨ ਬੱਚੇ ਮੇਰੇ ਸਾਹਮਣੇ ਸੀ, ਜਿਨ੍ਹਾਂ ਦਾ ਪਿਓ ਮੈਨੂੰ ਨਹੀਂ ਪਤਾ ਸੀ ਕਿ ਕੌਣ। ਮੈਨੂੰ ਤਾਂ ਆਪਣੇ ਆਪ ਤੇ ਅਫਸੋਸ ਹੁੰਦਾ ਸੀ, ਮੈਂ ਕਿੰਨੀ ਬੇਵਕੂਫ ਨਿਕਲੀ ਜੋ ਇਹ ਵੀ ਪਤਾ ਨਹੀਂ ਕਰ ਸਕੀ ਕਿ ਮੇਰੇ ਘਰ ਵਾਲੇ ਦੇ ਬੱਚੇ ਨਹੀਂ ਆ। ਕਿਉਂ ਮੈਂ ਇਹਨਾਂ ਨੂੰ ਦੋਨਾਂ ਮਰਦਾਂ ਦੇ ਹੱਥੋਂ ਬੇਵਕੂਫ ਬਣ ਗਈ। ਮੇਰਾ ਮੁਜਰਮ ਸਿਰਫ ਅਮਿਤ ਨਹੀਂ, ਬਲਕਿ ਮੇਰਾ ਘਰ ਵਾਲਾ ਵੀ ਸੀ। ਪਰ ਮੈਂ ਕੀ ਕਰਦੀ, ਮੈਂ ਆਪਣੇ ਘਰ ਵਾਲੇ ਦੇ ਨਾਲ ਵਿਆਹੀ ਸੀ। ਉਹਦੀ ਹਾਲਾਤ ਇੱਦਾਂ ਦੀ ਨਹੀਂ ਸੀ ਕਿ ਮੈਂ ਉਹਨੂੰ ਛੱਡ ਦਿੰਦੀ। ਇਸ ਲਈ ਮੈਂ ਮਜਬੂਰੀ ਵਿੱਚ ਉਹਦੇ ਨਾਲ ਸਾਥ ਗੁਜ਼ਾਰਨਾ ਸ਼ੁਰੂ ਕੀਤਾ। ਅਮਿਤ ਦੁਕਾਨ ਛੱਡ ਕੇ ਚਲਾ ਗਿਆ। ਮੈਂ ਉਸੇ ਦੁਕਾਨ ਵਿੱਚ ਕੁਝ ਜਮ੍ਹਾਂ ਕੀਤੇ ਹੋਏ ਪੈਸਿਆਂ ਤੋਂ ਔਰਤਾਂ ਦਾ ਸਮਾਨ ਰੱਖਿਆ ਤੇ ਆਪ ਦੁਕਾਨ ਦੁਕਾਨ ਚਲਾਉਣ ਲੱਗ ਪਈ। ਗਾਹਕ ਤਾਂ ਪਹਿਲਾਂ ਹੀ ਬਣ ਚੁੱਕੇ ਸੀ, ਇਸ ਲਈ ਮੇਰੀ ਦੁਕਾਨ ਚੱਲ ਪਈ ਸੀ। ਗੁਜ਼ਾਰਾ ਹੋਣ ਲੱਗ ਪਿਆ। ਮੈਂ ਆਪਣੇ ਬੱਚਿਆਂ ਨੂੰ ਸੀਨੇ ਨਾਲ ਲਾ ਲਿਆ, ਕਿਉਂਕਿ ਇਹ ਮੇਰੇ ਬੱਚੇ ਸੀ। ਉਹਦਾ ਪਿਓ ਕੌਣ ਸੀ ਇਹ ਸਾਨੂੰ ਨਹੀਂ ਪਤਾ ਸੀ, ਪਰ ਮੈਂ ਉਹਨੂੰ ਆਪਣੀ ਕੁੱਖ ਤੋਂ ਪੈਦਾ ਕੀਤਾ ਸੀ, ਇਸ ਲਈ ਮੇਰੇ ਦਿਲ ਵਿੱਚ ਪਿਆਰ ਘੱਟ ਨਹੀਂ ਹੋਇਆ ਸੀ। ਹੁਣ ਤੁਸੀਂ ਵੀ ਦੱਸੋ, ਮੇਰੇ ਨਾਲ ਜੋ ਹੋਇਆ ਉਹ ਸਹੀ ਆ? ਕਿ ਮੇਰੇ ਘਰ ਵਾਲੇ ਨੂੰ ਇਹ ਹਰਕਤ ਕਰਨੀ ਚਾਹੀਦੀ ਸੀ? ਘਰ ਦੇ ਹਾਲਾਤ ਸੁਧਾਰਨ ਦੇ ਲਈ ਕੋਈ ਬੰਦਾ ਆਪਣੀ ਘਰਵਾਲੀ ਦੀ ਇੱਜ਼ਤ ਦਾ ਸੌਦਾ ਕਰਦਾ? ਕਿ ਮੈਨੂੰ ਆਪਣੀ ਔਲਾਦ ਨੂੰ ਛੱਡ ਦੇਣਾ ਚਾਹੀਦਾ ਹੈ? ਅੱਜ ਕੱਲ੍ਹ ਦੇ ਦੌਰ ਵਿੱਚ ਕਿਸੇ ਵੀ ਉਮਰ ਘੱਟ ਉਮਰ ਦੇ ਜਵਾਨ ਮੁੰਡੇ ਤੇ ਭਰੋਸਾ ਕਰਨਾ ਸਹੀ ਨਹੀਂ। ਹਾਂਜੀ, ਇਹ ਕਹਾਣੀ ਤੁਹਾਨੂੰ ਕਿੰਨਾ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ।